ਇਹ ਜਦੋਂ ਖੋੜ ਵਿੱਚ, ਹਿਰਦੇ ਵਿੱਚ ਮਨ ਟਿਕ ਜਾਂਦਾ, ਫਿਰ ਇਹਨੂੰ ਬੇਹੰਗਮ ਕਹਿੰਦੇ ਨੇ। ਇਹ ਬੇਹੰਗਮ ਹੈ। ਬੇਹੰਗਮ ਕਹਿੰਦੇ ਨੇ ਜਿਹੜਾ ਕਿਤੇ ਗਮਨ ਨਹੀਂ ਕਰਦਾ, ਕੋਈ ਜਾਂਦਾ ਨਹੀਂ ਕਿਤੇ, ਟਿਕਿਆ ਰਹਿੰਦਾ। ਰਹੇ ਬੇਹੰਗਮ, ਗਮ ਤੋਂ ਵਿਹੀਨ ਰਹਿੰਦਾ, ਕੋਈ ਚਿੰਤਾ ਹੀ ਨਹੀਂ, ਅਚਿੰਤ ਅਵਸਥਾ ਰਹਿੰਦਾ। ਤੁਰਦਾ ਫਿਰਦਾ ਉਹਨੂੰ ਜੋ ਕੋਈ ਚਿੰਤਾ ਹੋਵੇ, ਕੋਈ ਲੋੜ ਹੋਵੇ। ਜਿਹਨੂੰ ਕੋਈ ਲੋੜ ਹੀ ਨਹੀਂ, ਚਿੰਤਾ ਹੀ ਨਹੀਂ, ਉਹ ਕਿਉਂ ਜਾਊ ਕਿਤੇ? ਜਿਹਦੀ ਕੋਈ ਲੋੜ ਨਹੀਂ, ਕਿਸੇ ਲੋੜ ਦੀ ਉਹਨੂੰ ਚਿੰਤਾ ਨਹੀਂ, ਉਹ ਬੇਹੰਗਮ ਰਹੇ। ਬੇਹੰਗਮ ਕਤਹਿ ਨਾ ਜਾਈ, ਕਿਤੇ ਜਾਂਦਾ ਨਹੀਂ। ਇਹ ਬੇਹੰਗਮ ਕਹਿੰਦੇ ਨੇ ਜਿਹੜੇ ਊਈਂ ਤੁਰਿਆ ਫਿਰ ਕਮਲਿਆਂ ਵਾਂਗ, ਜਿਹਦੇ ਕੋਲ ਕੋਈ ਜਾਇਦਾਦ ਨਾ ਹੋਵੇ, ਕੋਈ ਰੋਟੀ ਦਾ ਸਾਧਨ ਨਾ ਹੋਵੇ, ਉਹ ਬੇਹੰਗਮ ਹੋ ਗਿਆ। ਇਹ ਗਲਤ ਅਰਥ ਲਾਏ ਹੋਏ ਨੇ ਲੋਕਾਂ ਨੇ। ਰਹੇ ਬੇਹੰਗਮ, ਟਿਕਿਆ ਹੋਇਆ ਜਿਹੜਾ ਹੈ, ਸ਼ਾਂਤ ਹੋਇਆ ਹੋਇਆ ਮਨ ਹੈ, ਜੀਵਨ ਮੁਕਤ ਅਵਸਥਾ ਹੈ। ਜੀਵਨ ਮੁਕਤ ਅਵਸਥਾ ਵਾਲਾ ਜਿਹੜਾ ਹੈ ਵਿਅਕਤੀ, ਉਹਨੂੰ ਲੋੜ ਨਹੀਂ ਹੈ ਕਿਤੇ ਜਾਣ ਦੀ। ਆ ਜਿਹੜੇ ਤੀਰਥ ਨੇ, ਗੁਰਦੁਆਰੇ ਨੇ, ਬੇਮਾਨੀ ਹੋ ਗਏ ਉਹਦੇ ਵਾਸਤੇ, ਜਾਂਦਾ ਹੀ ਨਹੀਂ ਕਿਤੇ। ਕਬੀਰ ਵਾਸਤੇ ਤੀਰਥ ਸਾਰੇ ਬੇਮਾਨੀ ਹੋ ਗਏ, ਮੰਦਰ ਬੇਮਾਨੀ ਹੋ ਗਏ। ਜਿਹਦੇ ਵਾਸਤੇ ਮਨ ਮੰਦਰ ਹੈ, ਉਹ ਬਾਹਰ ਮੰਦਰ ਕੀ ਕਰੂਗਾ? ਜਦ ਕਹਿੰਦੇ ਸਭ ਕੁਝ ਘਰ ਮੇ ਬਾਹਰ ਨਹੀਂ, ਬਾਹਰ ਟੋਲੇ, ਬਾਹਰ ਟੋਲਣ ਕੁਛ ਵੀ ਨਹੀਂ ਜਾਂਦਾ, ਉਹਨੂੰ ਪਤਾ ਅੰਦਰ ਹੀ ਹੈ ਸਭ ਕੁਛ। ਜਿਹੜਾ ਅੰਦਰ ਸਭ ਕੁਛ ਹੈ ਔਰ ਸਭ ਕੁਛ ਇਹਨੇ ਅੰਦਰੋਂ ਪ੍ਰਾਪਤ ਕਰ ਲਿਆ, ਉਹ ਬੇਹੰਗਮ ਹੈ। ਜਿਹਨੂੰ ਸਭ ਕੁਛ ਅੰਦਰੋਂ ਮਿਲ ਗਿਆ, ਉਹ ਬੇਹੰਗਮ ਹੈ। ਕਤੇ ਨਾ ਜਾਈ,
ਅਗਲਾ
ਉਹਦੇ ਵਾਸਤੇ ਅਕਾਲ ਤਖਤ ਦੀ, ਸੱਚਖੰਡ ਹਜ਼ੂਰ ਸਾਹਿਬ ਦੀ, ਪਟਨੇ ਕੋਈ ਵੈਲਿਊ ਨਹੀਂ ਹੈ ਹੇਮਕੁੰਟ ਦੀ। ਇਹਨਾਂ ਲੋਕਾਂ ਖਾਤਰ ਹੈ ਵੈਲਿਊ ਜਿਹੜੇ ਬਾਹਰੋਂ ਟੋਲਦੇ ਨੇ। ਰਹੇ ਬੇਹੰਗਮ ਕਤੇ ਨਾ ਜਾਈ, ਕਿਤੇ ਨਹੀਂ ਜਾਣ ਦੀ ਲੋੜ ਉਹਨੂੰ, ਸਭ ਕੁਝ ਘਰ ਦੇ ਵਿੱਚ ਆ, ਉੱਥੋਂ ਉਹਨੂੰ ਪ੍ਰਾਪਤ ਵੀ ਹੋ ਗਿਆ।
ਅਗਾਇ ਗਹੈ, ਅਗਾਇ ਕੀ ਹੈ? ਨਾ ਫੜਨ ਵਾਲੀ ਚੀਜ਼ ਸੀ ਜਿਹੜੀ ਉਹਨੇ ਫੜ ਲਈ। ਨਾ ਪਕੜ ਚ ਆਉਣੇ ਵਾਲਾ ਆਪਣਾ ਮਨ ਹੈ, ਮਨ ਨਹੀਂ ਪਕੜਿਆ ਜਾਂਦਾ, ਉਹਨੇ ਮਨ ਪਕੜ ਲਿਆ ਆਪਣਾ, ਉਹਦੀ ਬੁੱਧੀ ਨੇ ਮਨ ਪਕੜ ਲਿਆ। ਅਗਾਇ ਹੈ ਮਨ, ਅਗਾਇ ਗਹੈ, ਮਨ ਫੜ ਲਿਆ, ਮਨੇ ਲੈ ਕੇ ਭੱਜਦਾ ਸੀ ਕਿਤੇ। ਗਹਿ ਗਗਨ ਰਹਾਈ, ਉਹ ਗਗਨ ਵਿੱਚ ਰਹਿੰਦੀ ਹੈ, ਉਹਨੂੰ ਫੜ ਕੇ ਗਗਨ ਨਾਲ ਜੁੜ ਗਈ, ਜਾਣ ਦੀ ਲੋੜ ਹੀ ਨਹੀਂ, ਸਰੀਰ ਨਾਲ ਸੰਬੰਧੇ ਕੋਈ ਨਹੀਂ, ਗਗਨ ਨਾਲ ਸੰਬੰਧ ਹੈ, ਹਿਰਦੇ ਦੇ ਗਗਨ 'ਚ ਹੈ ਉਹ, ਸਾਰੀ ਦੁਨੀਆ ਅੰਦਰ ਹੈ, ਬਾਹਰ ਕੁਛ ਵੀ ਨਹੀਂ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ, ਜੈਸੇ ਧਰ ਉੱਪਰ ਆਕਾਸ਼। ਧਰ ਉੱਪਰ ਆਕਾਸ਼ ਤਾਂ ਉਹਦਾ ਸਰੀਰ ਆਪਣਾ ਹੀ ਹੈ, ਤਾਂ ਸਭ ਕੁਝ ਉਹਦੇ ਅੰਦਰ ਹੀ ਹੈ, ਉਹਨੂੰ ਚਾਹੀਦਾ ਕੀ ਹੈ? ਉਹਦੇ ਤਾਂ ਅੰਦਰ ਹੈ ਸਾਰੀ ਦੁਨੀਆ। ਜਿਹਦੇ ਦੁਨੀਆ ਬਾਹਰ ਹੈ ਉਹ ਬਾਹਰ ਭੱਜਦਾ, ਜਿਹਦੇ ਦੁਨੀਆ ਅੰਦਰ ਹੈ ਉਹਨੂੰ ਜਾਣ ਦੀ ਕਿਤੇ ਕੀ ਲੋੜ ਹੈ? ਰਾਮਚੰਦਰ ਭੱਜਦਾ ਸੋਨੇ ਦੇ ਮਿਰਗ ਦੀ ਮਗਰ, ਬੁੱਧੀਵਾਨ ਹੈ। ਇਹ ਸੋਨੇ ਦਾ ਮਿਰਗ ਹੈ ਲਾਲਚ, ਇਹ ਤ੍ਰਿਸ਼ਨਾ ਸੋਨੇ ਦਾ ਮਿਰਗ ਹੈ, ਮਾਇਆ ਦੀ ਭੁੱਖ ਸੋਨੇ ਦਾ ਮਿਰਗ ਹੈ। ਜੇ ਸੋਨੇ ਦਾ ਮਿਰਗ ਮਗਰ ਭੱਜਦਾ ਤਾਂ ਹੀ ਤਾਂ ਅਸ਼ਵਮੇਧ ਯੱਗ ਕੀਤਾ। ਅਸ਼ਵਮੇਧ ਯੱਗ ਕਰਨ ਦੀ ਕੀ ਲੋੜ ਪਈ ਸੀ? ਅਸ਼ਵਮੇਧ ਯੱਗ ਕੀਤਾ ਔਰ ਪਹਿਚਾਣ ਵੀ ਨਹੀਂ ਸਕਿਆ ਵੀ ਸੋਨੇ ਦਾ ਮਿਰਗ ਹੁੰਦਾ ਨਹੀਂ, ਮੇਰੇ ਨਾਲ ਛਲ ਕੀਤਾ ਹੋਇਆ। ਉਹ ਭਗਵਾਨ ਨੂੰ ਇਹ ਵੀ ਨਹੀਂ ਪਤਾ ਲੱਗਿਆ ਛਲ, ਹੱਦ ਹੋ ਗਈ, ਉਹਨੂੰ ਤਾਂ ਛਲ ਦਾ ਵੀ ਨਹੀਂ ਪਤਾ ਲੱਗਿਆ। ਇਹਦੋਂ ਤਾਂ ਕ੍ਰਿਸ਼ਨ ਚੰਗਾ ਛਲੀਆ ਹੈ, ਕ੍ਰਿਸ਼ਨ ਨੂੰ ਛਲੀਆ ਕਹਿੰਦੇ ਨੇ। ਔਰ ਕ੍ਰਿਸ਼ਨ 14 ਕਲਾ ਮੰਨਿਆ ਨਾ 16 ਕਲਾ ਮੰਨਿਆ, ਰਾਮਚੰਦਰ 14 ਕਲਾ ਮੰਨਿਆ। ਉਹਦਾ 14 ਕਲਾ ਮੰਨਿਆ ਹੋਇਆ ਤੁਹਾਡਾ, 16 ਕਲਾ ਵਾਲੇ ਦੇ ਸਾਹਮਣੇ ਉਹਦੀ ਗੱਲ ਕਿਉਂ ਨਹੀਂ ਕਰਦੇ? 16 ਕਲਾ ਵਾਲੇ ਦੀ, 14 ਕਲਾ ਵਾਲੇ ਦੀ ਕਿਉਂ ਗੱਲ ਕਰਦੇ ਹੋ? ਕਿਉਂਕਿ ਸਿਮਰਤ ਸ਼ਾਸਤਰਾਂ ਦੇ ਖਿਲਾਫ ਹੈ ਉਹ ਕ੍ਰਿਸ਼ਨ, ਪੰਡਤ ਦੇ ਖਿਲਾਫ ਹੈ ਉਹ। ਉਹ ਵੇਦ ਦੀ ਗੱਲ ਕਰਦਾ ਤਾਂ ਨਹੀਂ ਉਹਦੀ ਕਰਦੇ। ਉਹ ਪੁੰਨ ਪਾਪ ਨੂੰ ਨਹੀਂ ਮੰਨਦਾ, ਉਹ ਦੁਕਾਨਦਾਰੀ ਨਹੀਂ ਚੱਲਣ ਦਿੰਦਾ ਤੁਹਾਡੀ, ਤਾਂ ਉਹਦੇ ਖਿਲਾਫ ਹੋ। ਅਗੈ ਗਹੈ, ਮਨ ਨੂੰ ਆਪਣੇ ਨੂੰ ਕਾਬੂ ਕਰ ਲੈਂਦੇ, ਉਹਦੀ ਬੁੱਧ ਮਨ ਕਾਬੂ ਕਰ ਲੈਂਦੀ ਹੈ, ਵਿਵੇਕ ਬੁੱਧ ਮਨ ਨੂੰ ਕਾਬੂ ਕਰਕੇ ਫੜ ਕੇ ਰੱਖਦੀ ਹੈ। ਗਹਿ ਗਗਨ ਰਹਾਈ, ਤਿਰਕੁਟੀ ਛੱਡ ਕੇ ਗਗਨ ਚਲੀ ਗਈ, ਹਿਰਦਾ ਹੀ ਗਗਨ ਹੋ ਗਿਆ। ਹਿਰਦੇ 'ਚ ਜਿਹੜੀ ਆਵਾਜ਼ ਆ ਗਗਨ ਦਮਾਮਾ ਬਾਜਿਆ, ਇੱਥੇ ਹੀ ਦਮਾਮਾ ਫਿਰ।